ਇੱਕ ਅਦਾਲਤ ਦੀ ਜੱਜ ਬੀਬੀ ਦੀ ਚਿੱਠੀ ਨੇ ਬਹੁਤ ਕੁਝ ਹਿਲਾ ਕੇ ਰੱਖ ਦਿੱਤਾ ਹੈ ਤੇ ਬੜੇ ਵੱਡੇ ਸਵਾਲ ਖੜੇ ਕੀਤੇ ਨੇ। ਸਾਡੇ ਭਾਰਤ 'ਚ ਤੁਸੀਂ ਨਿਆਂ ਦਾ, ਇਨਸਾਫ ਦਾ ਹਾਲ ਦੇਖੋ। ਇੱਕ ਅਦਾਲਤ ਦੇ ਵਿੱਚ ਨਿਆਂ ਕਰਨ ਵਾਲੀ, ਇਨਸਾਫ ਕਰਨ ਵਾਲੀ ਜੱਜ, ਜਿਹੜੀ ਉੱਤਰ ਪ੍ਰਦੇਸ਼ ਦੀ ਜੱਜ ਹੈ, ਉਸਨੇ ਇੱਕ ਚਿੱਠੀ ਲਿਖੀ ਹੈ ਜਿਸ ਦੀ ਬਹੁਤ ਵੱਡੀ ਚਰਚਾ ਹੈ, ਜਿਹਦੇ ਵਿੱਚ ਉਸ ਜੱਜ ਔਰਤ ਨੇ ਭਾਰਤ ਦੇ ਮੁੱਖ ਜੱਜ ਨੂੰ ਚਿੱਠੀ ਲਿਖ ਕੇ ਤੇ ਆਪਣੇ ਲਈ ਇੱਛਾ ਮੌਤ ਮੰਗੀ ਹੈ। ਤੇ ਮੰਗੀ ਕਿਉਂ ਹੈ? ਉਹ ਕਹਿੰਦੀ ਹੈ ਕਿ ਮੇਰੇ ਨਾਲ ਬਹੁਤ ਵੱਡੀ ਬੇਇਨਸਾਫੀ ਹੋਈ ਹੈ, ਧੱਕਾ ਹੋਇਆ, ਮੇਰਾ ਸਰੀਰਕ ਸ਼ੋਸ਼ਣ ਤੱਕ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਮੇਰੀ ਕਿਤੇ ਸੁਣਵਾਈ ਨਹੀਂ ਹੋਈ, ਮੈਨੂੰ ਕਿਤੋਂ ਇਨਸਾਫ ਨਹੀਂ ਮਿਲਿਆ। ਮੈਂ ਬਹੁਤ ਕੋਸ਼ਿਸ਼ਾਂ ਕਰ ਲਈਆਂ, ਪਰ ਹੁਣ ਮੈਨੂੰ ਆਪਣੇ ਆਪ ਤੋਂ ਨਫ਼ਰਤ ਹੋ ਰਹੀ ਹੈ ਕਿ ਮੈਂ ਕਾਹਦੀ ਜੱਜ ਹਾਂ, ਮੈਨੂੰ ਕਿਤੋਂ ਇਨਸਾਫ ਨਹੀਂ ਮਿਲ ਰਿਹਾ ਤੇ ਇਸੇ ਕਰਕੇ ਮੈਨੂੰ ਮ੍ਰਿਤੂ ਇੱਛਾ, ਮਤਲਬ ਕਿ ਮਰਨ ਦੀ ਇੱਛਾ ਮੇਰੀ ਹੈ ਔਰ ਮੈਨੂੰ ਮਰਨ ਦੀ ਇਜਾਜ਼ਤ ਦਿੱਤੀ ਜਾਵੇ। ਇਹ ਇਜਾਜ਼ਤ ਉਸਨੇ ਮੰਗੀ ਹੈ। ਉਸਨੇ ਕਿਹਾ ਵੀ 2022 ਦੇ ਵਿੱਚ ਅਦਾਲਤ, ਜਦੋਂ ਉਹ ਅਦਾਲਤ ਦੇ ਵਿੱਚ ਬੈਠੀ ਸੀ ਤਾਂ ਬਾਰ ਐਸੋਸੀਏਸ਼ਨ ਨਾਲ ਜੁੜੇ ਕੁਝ ਲੋਕ ਉਸ ਦੀ ਅਦਾਲਤ ਦੇ ਵਿੱਚ ਆਏ। ਉਹਨਾਂ ਨੇ ਉਸ ਨਾਲ ਬਦਤਮੀਜ਼ੀ ਕੀਤੀ, ਬਦਸਲੂਕੀ ਕੀਤੀ, ਉਹਦੀ ਬੇਇੱਜ਼ਤੀ ਕੀਤੀ ਤੇ ਉਸਨੇ ਫਿਰ ਵਾਰ-ਵਾਰ ਕਈ ਥਾਵਾਂ ਦੇ ਉੱਪਰ ਸ਼ਿਕਾਇਤਾਂ ਕੀਤੀਆਂ ਤੇ ਜਿਹੜੇ ਆਪ ਤੋਂ ਸੀਨੀਅਰ ਜੱਜ ਨੂੰ ਸ਼ਿਕਾਇਤ ਕੀਤੀ, ਉਹ ਦੋਸ਼ ਲਾਇਆ ਗਿਆ ਚਿੱਠੀ ਦੇ ਵਿੱਚ ਕਿ ਉਹ ਕਹਿੰਦੀ ਉਸ ਨੇ ਵੀ ਇਨਸਾਫ ਦੇਣ ਦੀ ਥਾਂ ਤੇ ਮੈਨੂੰ ਕਿਹਾ ਕਿ ਤੁਸੀਂ ਮੇਰੇ ਕੋਲ ਰਾਤ ਨੂੰ ਆਓ। ਤਾਂ ਉਹ ਕਹਿੰਦੀ ਕਿ ਉਸ ਨੇ ਵੀ ਮੇਰਾ ਸਰੀਰਕ ਸ਼ੋਸ਼ਣ ਕਰਨ ਦੀ ਕੋਸ਼ਿਸ਼ ਕੀਤੀ। ਹੁਣ ਇੰਨੀ ਵੱਡੀ ਗੱਲ ਚਿੱਠੀ ਦੇ ਵਿੱਚ ਉਸ ਔਰਤ ਜੱਜ ਨੇ ਬੋਲੀ ਹੈ, ਤਾਂ ਮੈਨੂੰ ਇਹ ਚਿੱਠੀ ਪੜ੍ਹ ਕੇ ਸੁਰਜੀਤ ਪਾਤਰ ਦੀਆਂ ਲਿਖੀਆਂ ਸਤਰਾਂ ਯਾਦ ਆਈਆਂ, ਜਿਹੜੀਆਂ ਉਹਨਾਂ ਨੇ ਲਿਖੀਆਂ ਕਿ ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ। ਤੁਸੀਂ ਸੋਚੋ ਕਿ ਜੇਕਰ ਇੱਕ ਜੱਜ ਲੱਗੀ ਔਰਤ, ਉਹਨੂੰ ਜੇ ਇਨਸਾਫ ਨਹੀਂ ਮਿਲ ਰਿਹਾ, ਤਾਂ ਫਿਰ ਆਮ ਲੋਕਾਂ ਲਈ ਇਨਸਾਫ ਦਾ ਇੱਥੇ ਕੀ ਹਾਲ ਹੋਏਗਾ? ਇਹ ਇੱਕ ਵੱਡਾ ਸਵਾਲ ਪੈਦਾ ਹੋ ਗਿਆ, ਕਿਉਂਕਿ ਉਹ ਖੁਦ ਇਹ ਕਹਿੰਦੀ ਹੈ, ਚਿੱਠੀ 'ਚ ਉਹਨੇ ਲਿਖਿਆ ਹੈ, ਜੇ ਮੈਂ ਚਿੱਠੀ ਪੜ੍ਹਾਂ ਤਾਂ 10-15 ਮਿੰਟ ਚਿੱਠੀ ਪੜ੍ਹਨ ਤੇ ਹੀ ਲੱਗ ਜਾਣਗੇ। ਉਹਨੇ ਇਹ ਲਿਖਿਆ ਕਿ ਜਦੋਂ ਮੈਂ ਜੱਜ ਲੱਗੀ ਸੀ ਤਾਂ ਮੈਂ ਇਹ ਸੋਚ ਕੇ ਲੱਗੀ ਸੀ ਕਿ ਜੱਜ ਲੱਗ ਕੇ ਮੈਂ ਲੋਕਾਂ ਨੂੰ ਇਨਸਾਫ ਦਿਆਂਗੀ, ਧੱਕੇ ਰੁਕਵਾਵਾਂਗੀ, ਨਿਆਂ ਦਿਆਂਗੀ। ਪਰ ਉਹ ਕਹਿੰਦੀ ਜਦੋਂ ਹੁਣ ਮੇਰੇ ਨਾਲ ਹੀ ਸਾਰਾ ਕੁਝ ਵਾਪਰਦਾ ਹੈ ਤਾਂ ਮੈਂ ਜੱਜ ਹੋ ਕੇ ਵੀ ਇਨਸਾਫ ਨਹੀਂ ਲੈ ਪਾਈ, ਤਾਂ ਉਹ ਕਹਿੰਦੀ ਮੈਨੂੰ ਇੰਜ ਲੱਗਦਾ ਹੈ ਕਿ ਹੁਣ ਔਰਤਾਂ ਨੂੰ ਤਾਂ ਇਹ ਮੰਨ ਲੈਣਾ ਚਾਹੀਦਾ ਹੈ, ਸਵੀਕਾਰ ਕਰ ਲੈਣਾ ਚਾਹੀਦਾ ਹੈ ਕਿ ਜੇਕਰ ਉਹ ਵੱਖ-ਵੱਖ ਥਾਵਾਂ ਤੇ ਨੌਕਰੀ ਕਰ ਰਹੀਆਂ ਨੇ ਤਾਂ ਉਹਨਾਂ ਦਾ ਸਰੀਰਕ ਸ਼ੋਸ਼ਣ ਹੋ ਹੀ ਸਕਦਾ ਹੈ ਤੇ ਉਹਨਾਂ ਨੂੰ ਇਹ ਪ੍ਰਵਾਨ ਕਰ ਲੈਣਾ ਚਾਹੀਦਾ ਹੈ। ਇਹ ਬਹੁਤ ਵੱਡੀ ਗੱਲ ਇੱਕ ਤਰ੍ਹਾਂ ਨਾਲ ਉਸ ਜੱਜ ਨੇ ਆਖੀ। ਉਹ ਕਹਿੰਦੀ ਬਹੁਤ ਸਾਰੇ ਕਾਨੂੰਨ ਔਰਤਾਂ ਦੇ ਲਈ ਬਣਾਏ ਗਏ, ਪਰ ਕੋਈ ਵੀ ਕਾਨੂੰਨ ਅਜਿਹਾ ਨਹੀਂ ਬਣਿਆ ਜਿਹੜਾ ਔਰਤਾਂ ਨੂੰ ਨਿਆਂ ਦੇ ਸਕੇ। ਔਰ ਹੁਣ ਇੱਕ ਵੱਡੀ ਚਰਚਾ ਇਸ ਚਿੱਠੀ ਦੇ ਉੱਪਰ ਚੱਲੀ ਹੈ। ਤੁਸੀਂ ਵੀ ਆਪਣਾ ਕਮੈਂਟ ਜ਼ਰੂਰ ਲਿਖਿਓ, ਤੁਹਾਨੂੰ ਕੀ ਲੱਗਦਾ ਹੈ? ਕਿਉਂਕਿ ਭਾਰਤ ਦੇ ਵਿੱਚ ਪਹਿਲਾਂ ਵੀ ਇਹ ਸਵਾਲ ਵੱਡੇ ਪੱਧਰ ਤੇ ਉੱਠਦਾ ਕਿ ਇੱਥੇ ਥਾਣਿਆਂ ਕਚਹਿਰੀਆਂ ਦੇ ਵਿੱਚ ਆਮ ਲੋਕਾਂ ਤੇ ਗਰੀਬਾਂ ਨੂੰ ਨਿਆਂ ਨਹੀਂ ਮਿਲਦਾ ਤੇ ਉੱਪਰਲੇ ਲੋਕਾਂ ਦੇ ਲਈ ਨਿਯਮ ਕਾਨੂੰਨ ਹੋਰ ਨੇ ਤੇ ਹੇਠਲੇ ਲੋਕਾਂ ਦੇ ਲਈ ਉਹ ਹੋਰ ਤਰ੍ਹਾਂ ਲਾਗੂ ਹੁੰਦੇ ਨੇ। ਤੇ ਹੁਣ ਇੱਕ ਔਰਤ ਜੱਜ ਨੇ ਜਦੋਂ ਆ ਚਿੱਠੀ ਲਿਖੀ ਹੈ ਤਾਂ ਉਸਨੇ ਇਹ ਸਵਾਲ ਹੋਰ ਵੀ ਵੱਡੇ ਕਰ ਦਿੱਤੇ ਨੇ, ਡੂੰਘੇ ਕਰ ਦਿੱਤੇ ਨੇ, ਗਹਿਰੇ ਕਰ ਦਿੱਤੇ ਨੇ। ਔਰ ਇੱਕ ਚਰਚਾ ਇਹ ਵੀ ਚੱਲੀ ਹੈ ਕਿ ਜੱਜ ਲਾਉਣ ਦੇ ਲਈ ਕੀ ਸਿਰਫ ਕਾਨੂੰਨੀ ਪੜ੍ਹਾਈ ਵੇਖੀ ਜਾਣੀ ਕਾਫੀ ਹੈ, ਜਾਂ ਜੱਜ ਜਦੋਂ ਕਿਸੇ ਨੂੰ ਲਾਇਆ ਜਾਂਦਾ ਹੈ ਉਸ ਵਕਤ ਉਸ ਬੰਦੇ ਦਾ ਸੁਭਾਅ, ਉਹਦੀ ਸੋਚ, ਉਹਦੀ ਲੋਕ ਪੱਖੀ ਜਿਹੜੀ ਰੁਤਬਾ ਜਾਂ ਉਹਦੇ ਅੰਦਰ ਇਨਸਾਨੀਅਤ ਦੀ ਭਾਵਨਾ, ਇਹ ਸਾਰੇ ਗੁਣਾਂ ਦਾ ਵੀ ਮੁਲਾਂਕਣ ਹੋਣਾ ਚਾਹੀਦਾ ਹੈ। ਸੋ ਜੱਜ ਬੀਬੀ ਦੀ ਚਿੱਠੀ ਨੇ ਇੱਕ ਵੱਡੀ ਚਰਚਾ ਛੇੜੀ ਹੈ। ਹੁਣ ਅਗਲਾ ਫੈਸਲਾ ਜਿਹੜਾ ਹੈ ਉਹ ਮਾਨਯੋਗ ਜਿਹੜੇ ਜੱਜ ਸਾਹਿਬ ਨੂੰ ਬੀਬੀ ਨੇ ਸ਼ਿਕਾਇਤ ਕੀਤੀ ਹੈ ਚਿੱਠੀ ਲਿਖ ਕੇ, ਉਹਦੇ ਉੱਪਰ ਹੈ ਕਿ ਉਹ ਹੁਣ ਆਉਣ ਵਾਲੇ ਦਿਨਾਂ 'ਚ ਇਹਦੇ ਤੱਕ ਕੀ ਫੈਸਲਾ ਲੈ ਕੇ ਆਉਣਗੇ, ਉਹ ਬੀਬੀ ਨੂੰ ਨਿਆਂ ਕਿਹੋ ਜਿਹਾ ਮਿਲੇਗਾ, ਕਿਵੇਂ ਮਿਲੇਗਾ, ਕਿਉਂਕਿ ਉਹ ਸਿਰਫ ਇੱਕ ਔਰਤ ਨਹੀਂ, ਇੱਕ ਔਰਤ ਜੱਜ ਹੈ।